ਇੱਕ ਇੰਟਰਸਟੇਟ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਇਹਨਾਂ ਤੇ ਪਹਿਲਾਂ ਵੀ ਆਪੀ ਸੰਗীন ਜਿਹੜੇ ਮੁਕਦਮੇ ਦਰਜ ਹਨ ਕੁੱਲ ਮਿਲਾ ਕੇ ਇਹਨਾਂ ਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱ체 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਪੂਰਥਲਾ ਪੁਲਿਸ ਨੇ ਪੰਜਾਬ ਸਮੇਤ ਵੱਖ-ਵੱਖ ਰਾਜਾਂ ਵਿੱਚ ਲੁੱਟਖੋਤੇ ਚੋਰੀਆਂ ਕਰਨ ਵਾਲੇ گروਹ ਦੇ ਦੋ ਮੈਂਬਰ ਸੂਨੇ ਦੇ ਮੰਗਲ ਸਿੰਘ ਅਤੇ ਤਿੰਨ ਸੂਨੇ ਦੀਆਂ ਚਾਨੀਆਂ ਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਰੋਪੀਆ ਦੀ ਪਹਿਚਾਨ ਅਜਾਜਵੀਰ ਤੇ ਰਵੀ ਵਾਸੀ ਅਲੀਨਗਰ थाना ਜਿੰਝਣਾ ਜ਼ਿਲ੍ਹਾ ਸ਼ਾਮਲੀ ਉੱਤਰ ਪ੍ਰਦੇਸ਼ ਵਜੋਂ ਹੋਈ ਹੈ। ਇਨਾ ਦੋਸ਼ੀਆਂ ਖਿਲਾਫ ਪੰਜਾਬ ਸਮੇਤ ਹਿਮਾਚਲ ਪ੍ਰਦੇਸ਼ ਉੱਤਰ ਪ੍ਰਦੇਸ਼ ਆਂਧਰਾ ਪ੍ਰਦੇਸ਼ ਸੂਬਿਆਂ ਦੇ ਵੱਖ-ਵੱਖ ਥਾਣਿਆਂ ਵਿੱਚ ਦੋ ਦਰਜਨ ਤੋਂ ਵੱਧ ਮਾਮਲੇ ਦਰਜ ਹਨ ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਅਦਸਰ ਤੇ ਦਿਸ਼ਾਂਤ ਦੇ ਸ਼ੇਠ ਪੰਜਾਬ ਪੁਲਿਸ ਵੱਲੋਂ ਜਰਮ ਦੇ ਖਿਲਾਫ ਇੱਕ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜੇਦੀ ਲੜੀ ਵਿੱਚ ਕਪੂਰਥਲਾ ਪੁਲਿਸ ਨੂੰ ਅੱਜ ਇੱਕ ਜਿਹੜੀ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਇੱਕ ਇੰਟਰਸਟੇਟ ਸਨੇਚਰਸ ਦਾ ਗੈਂਗ ਜਿਹੜਾ ਕਿ ਫੜਿਆ ਗਿਆ ਹੈ ਕੁਝ ਦਿਨ ਪਹਿਲਾਂ 29 ਨਵੰਬਰ ਨੂੰ ਆ ਇੱਕ ਚਾਹ ਲਗਰ ਫਗਵਾੜੇ ਦੇ ਵਿੱਚ ਇੱਕ ਬਹੁਤ ਹੀ ਸੈਂਸੇਸ਼ਨਲ ਸਨੇਚਿੰਗ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਦਾ ਮੰਗਲ ਸੂਤਰ ਨੂੰ ਸਨੇਚ ਕਰ ਲਿਆ ਸੀਗਾ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਆ ਜਿਹੜਾ ਮੁਕਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਸੀਗਾ ਅਤੇ ਮੁਕਦਮੇ ਦੀ ਤਫਤੀਸ਼ ਨੂੰ ਅੱਗੇ ਵਧਾਉਣ ਲਈ ਵੱਖ-ਵੱਖ ਜਿਹੜੀ ਸੀਆਈਏ ਦੀ ਟੀਮਸ ਤੇ ਹੋਰ ਟੀਮਾਂ ਜਿਹੜੀ ਡਿਪਿਊਟ ਕੀਤੀ ਗਈ ਸੀਗੀਆਂ ਇਨਵੈਸਟੀਗੇਸ਼ਨ ਕਰਦੇ ਹੋਏ ਸੀਸੀਟੀਵੀ ਫੁਟੇਜ ਟਰੈਕ ਕਰਦੇ ਤੇ ਹੋਰ ਇੰਟੈਲੀਜੈਂਸ ਤੇ ਮੱਧੇ ਨਜ਼ਰ ਲੱਗਦੇ ਹੋਏ ਆਪਾਂ ਜਿਹੜੇ ਕਪੂਰਥਲਾ ਪੁਲਿਸ ਨੇ ਦੋ ਦੋਸ਼ੀ ਜਿਹੜੇ ਅਰੈਸਟ ਕੀਤੇ ਹਨ ਜਿਹਦੇ ਵਿੱਚ ਇੱਕ ਦੋਸ਼ੀ ਦਾ ਨਾਮ ਹੈਗਾ ਰਾਜਵੀਰ ਪੁੱਤਰ ਓਮ ਸਿੰਘ ਵਾਸੀ ਅਲੀ ਨਗਰ ਥਾਣਾ ਜਿੰਚਾਨੀ ਥਾਣਾ ਜਿਲ੍ਹਾ ਸ਼ਾਮਲੀ ਯੂਪੀ ਅਤੇ ਦੂਜਾ ਮੰਗਲ ਪੁੱਤਰ ਸਤਪਾਲ ਅਨੀਲਗੜ੍ਹ ਦੇ ਰਹਿਣ ਵਾਲੇ ਹੈ ਥਾਣਾ ਸ਼ਾਮਲੀ ਦੇ ਮੁੱਢਲੀ ਪੁਸ਼ਟੀਛੇ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਤੇ ਪਹਿਲਾਂ ਵੀ ਕਾਫੀ ਸੰਗীন ਜਿਹੜੇ ਮੁਕਾਦਮੇ ਦਰਜ ਹਨ ਮੰਗਲ ਦੇ ਉੱਤੇ 26 ਪਰਚੇ ਆਲਰੇਡੀ ਹੀ ਵਕਫਕ ਸਟੇਟ ਸੇ ਵਿੱਚ ਦਰਜ ਹਨ ਅਤੇ ਰਾਜਵੀਰ ਤੇ ਉੱਤੇ ਤਿੰਨ ਮੁਕਾਦਮੇ ਜਿਹੜੇ ਵਕਫਕ ਸਟੇਟ ਸੇ ਜਿਹੜੇ ਦਰਜ ਹਨ ਕੁੱਲ ਮਿਲਾ ਕੇ ਨਾਤੇ ਜਿਹੜੇ 26 ਮੁਕਦਮੇ ਆਊਟ ਆਫ ਸਟੇਟ ਦੇ ਹਨ ਅੱਛੇ 10 ਮੁਕਦਮੇ ਜਿਹੜੇ ਇਸ ਆਪਣੇ ਪੰਜਾਬ ਦੇ ਵਿੱਚ ਹੀ ਦਰਜ ਹਨ ਆ ਇਸ ਇਹ ਦੋਵਾਂ ਦੋਸ਼ੀਆਂ ਦੀ ਅਰੈਸਟ ਦੇ ਨਾਲ ਆ ਕਾਫੀ ਜ਼ਿਆਦਾ ਮੁਕਦਮੇ ਸਾਡੇ ਟ੍ਰੇਸ ਹੋ ਗਏ ਹਨ ਜਿੱਦਾਂ ਕਿ 13 ਅਕਤੂਬਰ ਨੂੰ ਇਸ ਸਾਲ ਦੇ ਵਿੱਚ ਹੀ ਹਰਗੋਬਿੰਦਗੜ ਫਗਵਾੜੇ ਦੇ ਵਿੱਚ ਇੱਕ ਗੋਲਡ ਚੈਂਸ ਇਹਨਾਂ ਨੇ ਸਨੈਚ ਕੀਤੀ ਸੀ 7 ਨਵੰਬਰ ਅ 2024 ਦੇ ਵਿੱਚ ਹੀ ਹੁਸ਼ਿਆਰਪੁਰ ਰੋਡ ਫਗਵਾੜੇ ਦੇ ਵਿੱਚ ਵੀ ਇਹਨਾਂ ਨੇ ਇੱਕ ਲੇਡੀ ਤੋਂ 골ਡ ਚੇਨ ਸਨੈਚ ਕੀਤੀ ਸੀ 26 ਨਵੰਬਰ 2024 ਵਿੱਚ ਅਰਬਨ ਐਸਟੇਟ ਵਿੱਚੋਂ ਫਗਵਾੜੇ ਵਿੱਚੋਂ ਇੱਕ 골ਡ ਚੇਨ ਇੱਕ ਲੇਡੀ ਕੋਲੋਂ ਸਨੈਚ ਕੀਤੀ ਸੀਗੀ 29 ਨਵੰਬਰ 2024 ਵਿੱਚ ਚਾਹਨ ਲਗਰ 골ਡ ਚੇਨ ਜਿਹੜੀ ਮੰਗਲ ਸੂਤਰ ਵੀ ਸਨੈਚ ਕੀਤਾ ਸੀ ਇਸ ਤੋਂ ਇਲਾਵਾ ਕਮਿਸ਼ਨਰੇਟ ਲੁਧਿਆਣੇ ਦੇ ਵਿੱਚ ਵੀ 13 ਅਕਤੂਬਰ ਇਸ ਸਾਲ ਦੇ ਵਿੱਚ ਹੀ ਇਹਨਾਂ ਨੇ ਇੱਕ ਲੇਡੀ ਕੋਲੋਂ 골ਡ ਚੇਨ ਜਿਹੜੀ ਸਨੈਚ ਕੀਤੀ ਸੀ 21 ਅਕਤੂਬਰ ਨੂੰ ਵੀ ਇਹਨਾਂ ਨੇ ਇੱਕ ਜਿਹੜੀ 골ਡ 체ਨ ਕਨਵੈਂਟ ਸਕੂਲ ਜਿਹੜਾ ਥਾਣਾ ਨੰਬਰ 5 ਲੁਧਿਆਣੇ 'ਚ ਪੈਂਦਾ ਹੈ ਉਹਦੇ ਕੋਲੋਂ ਇਹਨਾਂ ਨੇ 골ਡ ਸਟਿੰਗ ਸਟੈਚ ਕੀਤੀ ਸੀ 30 ਅਕਤੂਬਰ ਨੂੰ ਸੇਕ੍ਰੇਟ ਹਾਰਟ ਸਕੂਲ ਸਰਾਬਾ ਨਗਰ ਵਿੱਚੋਂ ਇਹਨਾਂ ਨੇ ਜਿਹੜਾ ਇੱਕ ਪਲਸਰ ਮੋਟਰਸਾਈਕਲ ਚੋਰੀ ਕੀਤਾ ਸੀ ਜੋ ਕਿ ਇਹਨਾਂ ਨੇ ਇਸ ਵਾਰਦਾਤ ਦੇ ਵਿੱਚ ਵੀ ਵਰਤਿਆ ਗਿਆ ਸੀਗਾ ਜੋ ਕਿ ਇਸ ਵਾਰਦਾਤ ਦੇ ਵਿੱਚ ਇਹਨਾਂ ਦੇ ਫੜੇ ਜਾਣ ਨਾਲ ਇਹ ਪਲਸਰ 200 ਸੀਸੀ ਵਾਲਾ ਮੋਟਰਸਾਈਕਲ ਵੀ ਰਿਕਵਰ ਹੋਇਆ ਹੈ ਇਤਨਾਲ ਇੱਕ ਮੰਗਲ ਸੂਤਰ ਤੇ ਦੋ ਜਿਹੜੀ ਚੈਨਾ ਇਹਨਾਂ ਨੇ ਸਨੇਚ ਕੀਤੀਆਂ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈ ਇਸ ਤੋਂ ਇਲਾਵਾ ਇੱਕ ਇਹਨਾਂ ਦਾ ਸਨੇਚਿੰਗ ਦਾ ਮੁਕਦਮਾ ਰੋਪੜ ਦੇ ਵਿੱਚ ਵੀ ਦਰਜ ਹੋਇਆ ਹੈਗਾ ਥਾਣਾ ਨੰਗਲ ਦੇ ਵਿੱਚ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਥਾਣਾ ਨਾਲਾਗੜ੍ਹ ਦੇ ਵਿੱਚ ਇਹਨਾਂ ਨੇ ਇੱਕ 28 ਨਵੰਬਰ ਨੂੰ ਇੱਕ ਸਨੇਚਿੰਗ ਕੀਤੀ ਸੀ ਜਜ ਦੇ ਵਿੱਚ ਇੱਕ ਲੇਡੀ ਕੋਲੋਂ ਬੋਲਟਰੀ ਨੇ ਸਨੇਚ ਕੀਤੀ ਸੀ ਜਿਹੜਾ ਪੁਛਗੇ ਸੇ ਇਹ ਗੱਲ ਵੀ ਸਾਹਮਣੇ ਆਈ ਹੈ ਕਿ ਇਹ ਲੋਕਾਂ ਨੇ ਕਪੜਾ ਗੈਂਗ ਬਣਾਇਆ ਹੋਇਆ ਹੈ ਗੈਂਗ ਦੇ ਵਿੱਚ ਟੋਟਲ ਤਕਰੀਬਨ 76 ਮੁਕਦਮੇ ਟੋਟਲ ਗੈਂਗ ਦੇ ਉੱਤੇ ਸਨੈਚਿੰਗ ਦੇ ਦਰਜ ਹਨ ਮੋਡਸ ਆਪਰੇਂਡੀ ਸੀਗਾ ਕਿ ਇੱਕ ਇਲਾਕੇ ਵਿੱਚ ਕੁਝ ਸਨੈਚਿੰਗਸ ਕਰਕੇ ਇਮੀਡੀਏਟਲੀ ਸਲਾਸ਼ ਕੀਤਾ ਹੋਆ ਜਿਹੜਾ ਜੋ ਵੀ ਵੈਲਿਊਏਬਲਸ ਹੈਗੇ ਆ ਇਮੀਡੀਏਟਲੀ ਇਹ ਕਿਸੇ ਬੰਦੇ ਰਾਹੀਂ ਵਾਪਸ ਸ਼ਾਮਲੀ ਆਪਣੇ ਜਿਹੜੇ ਅਕੰਪਲਿਸਸ ਹੈ ਉਹਨਾਂ ਕੋਲ ਭੇਜਦੇ ਸੀਗੇ ਅਤੇ ਫਿਰ ਮੁੜ ਕੇ ਕਿਸੇ ਹੋਰ ਸਟੇਟ ਦੇ ਵਿੱਚ ਜਿਹੜੀ ਇਹ ਸਨਾਚਿੰਗ ਦੀ ਵਾਰਦਾਤ ਕਰਦੇ ਸੀਗੇ ਅਸਰ ਕਿੰਨੇ ਕਹਾਂ ਨੇ ਜੁੜੇ ਸੀਗੇ ਗੈਂਗ ਦੇ ਨਾਲ ਇਸ ਗੈਂਗ ਦੇ ਵਿੱਚ ਜਿਹੜੀ ਇਨੀਸ਼ੀਅਲ ਪੜਤਾਲ ਦੇ ਵਿੱਚ ਇੱਕ ਹੋਰ ਬੰਦਾ ਜਿਹੜਾ ਫਿਗਰ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ ਇੱਕ ਸਪੈਸ਼ਲ ਟੀਮ ਜਿਹੜੀ ਨਿਯੁਕਤ ਕਰਕੇ ਜਿਹੜੀ ਸ਼ਾਮਲੀ ਜ਼ਿਲ੍ਹੇ ਵਿੱਚ ਭੇਜ ਦਿੱਤੀ ਗਈ ਹੈ ਜਿਹਦੇ ਵਿੱਚ ਡੂੰਘਾਈ ਨਾਲ ਪੜਤਾਲ ਵੀ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ ਇਹਦੇ ਗੈਂਗ ਮੈਂਬਰਸ ਚ ਇਹਨਾਂ ਨੇ ਇੱਥੇ ਕ੍ਰਾਈਮ ਕੀਤਾ ਹੈਗਾ ਅਤੇ ਜੋ ਇਹਨਾਂ ਦੇ ਸਨਾਚਿੰਗਸ ਤੇ ਜਿਹੜੇ ਵੈਲਿਊਏਬਲ ਸਨੇਚ ਕੀਤੇ ਆ ਉਹਨਾਂ ਦੀ ਵੀ ਰਿਕਵਰੀ ਹੋਊਗੀ ਜਿਹੜਾ ਜਿਹੜਾ ਸਮਾਨ ਸਨੇਚ ਕਰਦੇ ਸੀਗੇ ਉੱਥੇ ਜਾ ਕੇ ਵੇਚ ਦਿੰਦੇ ਸੀਗੇ ਜਾਂ ਡਰੱਗਲੀ ਯੂਜ਼ ਕਰਦੇ ਸੀ ਕਿਸ ਚੀਜ਼ ਲਈ ਕਰਦੇ ਇਹਨਾਂ ਦਾ ਕੁਝ ਸਾਹਮਣੇ ਆਇਆ ਤੇ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਸਾਡੀ ਟੀਮਸ ਆਲਰੇਡੀ ਸ਼ਾਮਲੀ ਦੇ ਵਿੱਚ ਡੂੰਘਾਈ ਨਾਲ ਯੂਪੀ ਪੁਲਿਸ ਦੇ ਨਾਲ ਰਲ ਕੇ ਇੱਕ ਵਧੀਆ ਜਿਹੜੀ ਡੂੰਘਾਈ ਨਾਲ ਤਫ਼ਤੀਸ਼ ਕਰ ਰਹੀ ਹੈਗੀ ਹੈ ਤੇ ਜਿੱਦਾਂ ਹੀ ਤਫ਼ਤੀਸ਼ ਦੀ ਜਿਹੜੀ ਡਿਟੇਲ ਸਾਹਮਣੇ ਆਉਂਦੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਲੋਕਲ ਵੀ ਕਿਸੇ ਤੋਂ ਇਨਫੋਰਮੇਸ਼ਨ ਲੈਂਦੇ ਕੋਈ ਲੋਕਲ ਵੀ ਲਿੰਕ ਹੈ ਵੀ ਨਾ ਕਿਸੇ ਨਾਲ ਆ ਬੇਸਿਕਲੀ ਇਹ ਏਰੀਆ ਆਪਣਾ ਚੇਂਜ ਕਰਦੇ ਰਹਿੰਦੇ ਸੀ ਤੇ ਇਹ ਗੁਰੇਸ਼ ਕਰਦੇ ਸੀ ਕਿ ਲੋਕਲ ਕਿਸੇ ਨਾਲ ਕੰਟੈਕਟ ਬਣਾਉ। ਸਰ ਮੰਗਲ ਦੇਵ ਤੇ ਜਿਹੜੇ 26 ਮਾਮਲੇ ਦੱਸਿਆ ਨੀਰ ਬਾਈ 3-4 ਸਾਲਾਂ ਤੋਂ ਜ਼ਿਆਦਾ ਸਟਾਰਟਿੰਗ ਹੋਣੀ ਚ 2015 ਦਾ ਕੇਸ ਹੈ। ਉਸ ਟਾਈਮ ਤੋਂ ਹੀ ਇਹ ਸਟਾਰਟ ਹੋਇਆ ਜਾਂ ਉਸ ਤੋਂ ਪਹਿਲੇ ਕੁਝ ਇਸ ਤਰ੍ਹਾਂ ਦੇ ਮਾਮਲੇ ਹੋ ਗਏ ਇਨਵੈਸਟੀਗੇਸ਼ਨ। ਇਹ ਟੂ ਦਾ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਕਲੀਅਰਲੀ ਨਹੀਂ ਦੱਸ ਸਕਦੇ। ਸਰ ਇਹਨਾਂ ਨੂੰ ਇਹਨਾਂ ਨੇ ਟ੍ਰੇਸ ਕਿੱਦਾਂ ਕੀਤਾ? ਇਹਨਾਂ ਨੂੰ ਜਿਵੇਂ ਕਿ ਮੈਂ ਤਾਂ ਸੈਲ ਹਿਊਮਨ ਇੰਟੈਲੀਜੈਂਸ ਅਤੇ ਸੀਸੀਟੀਵੀ ਫੁਟੇजेस ਨੂੰ ਟਰੈਕ ਕਰਕੇ ਅਸੀਂ ਇਹਨਾਂ ਨੂੰ ਪੇਸ ਕੀਤਾ ਹੈਗਾ ਆ ਇਹਦੇ ਵਿੱਚ ਅਸੀਂ ਅੱਜ ਇਹਨਾਂ ਨੂੰ ਜੱਜ ਸਾਹਿਬ ਕੋਲ ਪੇਸ਼ ਕਰਕੇ ਜਿਹੜਾ ਇਹਨਾਂ ਦਾ ਚਾਰਟ ਦਿੰਦਾ ਸੀ ਰਿਮਾਂਡ ਵੀ ਲੈ ਲਿਆ ਹੈਗਾ ਤਾਂ ਇਹਨਾਂ ਦੀ ਹੁਣ ਹੋਰ ਡੂੰਘਾਈ ਨਾਲ ਜਿਹੜੀ ਜਿਹੜੀ ਪੁੱਛ ਪੜਤਾਲ ਕਰਕੇ ਤਫ਼ਤੀਸ਼ ਨੂੰ ਅੱਗੇ ਬਤਾਵਾਂਗੇ ਕਿ ਕਿੰਨੇ